Enjoy this.
Punjab Sindh Gujarat Maratha Dravid Utkal Banga Vindhya Himachal Yamuna Ganga Uchchal जलधि तरंगा। तव शुभ नामे जागे, तव शुभ आशीष मागे, गाहे तव जय गाथा। जन गण मंगलदायक जय हे भारत भाग्य विधाता। जय हे, जय हे, जय हे, जय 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 हे।
Jai Hind.
Patiala fast news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਹਰਪਾਲ ਸਿੰਘ ਸਨੇਹੀ ਜੀ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਮਦਰ ਇੰਡੀਆ ਸਕੂਲ ਦੇ ਵਿੱਚ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇੱਥੇ ਕਹਿ ਦਈਏ ਆਪਾਂ ਟੀਚਰ ਡੇ ਜੋ ਸੈਲੀਬ੍ਰੇਟ ਕੀਤਾ ਜਾ ਰਿਹਾ, ਜੋ ਹੋਰ ਆਪਾਂ ਕਹਿ ਦਈਏ ਹੋਰ ਵੀ ਉਪਲਬਧੀਆਂ ਜੋ ਟੀਚਰਾਂ ਵੱਲੋਂ ਉੱਥੇ ਕੀਤੀ ਜਾ ਰਹੀ, ਉਹਨਾਂ ਨੂੰ ਸਨਮਾਨਿਤ ਇੱਥੇ ਕੀਤਾ ਜਾ ਰਿਹਾ, ਬੱਚਿਆਂ ਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ, ਐਪਰੀਸ਼ੀਏਟ ਉਹ ਟੀਚਰਾਂ ਨੂੰ ਕੀਤਾ ਜਾ ਰਿਹਾ। ਸੋ ਆਪਾਂ ਇੱਥੇ ਸਕੂਲ ਦੇ ਪ੍ਰਿੰਸੀਪਲ ਵੀ ਆਪਣੇ ਨਾਲ ਮੌਜੂਦ ਨੇ, ਕਲੱਬ ਦੇ ਮੈਂਬਰ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਨੂੰ ਬਹੁਤ ਜ਼ਿਆਦਾ ਮੁਬਾਰਕਾਂ ਜੋ ਸਕੂਲ ਦੇ ਵਿੱਚ ਸੈਲੀਬ੍ਰੇਟ ਕੀਤੀ ਜਾ ਰਹੀ ਹੈ।
ਬਹੁਤ ਬਹੁਤ ਧੰਨਵਾਦ ਜੀ। ਮੈਂ ਸਾਰੇ ਮੀਡੀਆ ਮੈਂਬਰਸ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ, ਤੁਸੀਂ ਸਾਡੇ ਇੱਥੇ ਲਈ ਆਏ ਆਪਣਾ ਟਾਈਮ ਕੱਢ ਕੇ।
ਤੇ ਅੱਜ ਦੇ ਵਿਸ਼ੇ ਬਾਰੇ ਤੁਸੀਂ ਕੀ ਮੈਸੇਜ ਲੋਕਾਂ ਨੂੰ?
ਮੈਂ ਸੁਸਾਇਟੀ ਦੇ ਵਿੱਚ ਚਾਹੁੰਦੀ ਹਾਂ ਕਿ ਜੇ ਲੋਕ ਜਿਹੜੇ ਹੈ ਟੀਚਰਸ ਦਾ ਵੀ ਉਸੇ ਤਰ੍ਹਾਂ ਸਨਮਾਨ ਕਰਨ ਜਿਵੇਂ ਕਿ ਪੁਰਾਣੇ ਸਮੇਂ ਦੇ ਵਿੱਚ ਸੀ, ਅਤੇ ਸ ਵੱਧ ਤੋਂ ਵੱਧ ਸਮਾਜ ਸੇਵਾ ਦੇ ਵਿੱਚ ਜੁੜਨ। ਸਾਰੀ ਮਹਿਲਾਵਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਇੱਕ ਮਹਿਲਾ ਜਿਹੜੀ ਹੈ ਆਪਣੇ ਸਿਰਫ ਘਰ ਨੂੰ ਚਲਾਉਣ ਦੀ ਉਹਦੀ ਜ਼ਿੰਮੇਵਾਰੀ ਨਹੀਂ ਹੁੰਦੀ, ਉਹਦੇ ਅੰਦਰ ਭਗਵਾਨ ਨੇ ਇੰਨੀ ਪਾਵਰ ਦਿੱਤੀ ਹੈ ਕਿ ਉਹ ਸੁਸਾਇਟੀ ਨੂੰ ਚੇਂਜ ਕਰ ਸਕਦੀ ਹੈ, ਅਤੇ ਵੱਧ ਤੋਂ ਵੱਧ ਉਹ ਸਮਾਜ ਸੇਵਾ ਦੇ ਵਿੱਚ ਜੁੜਨ। ਬਸ।
ਤੁਸੀਂ ਸਿਲਾਈ ਸੈਂਟਰ ਬਾਰੇ ਵੀ ਗੱਲ ਕੀਤੀ ਹੈ ਤੇ ਹੋਰ ਵੀ ਮਤਲਬ ਆਪਾਂ ਕਹਿ ਦਈਏ ਹੋਰ ਵੀ ਖੇਤਰਾਂ ਦੀ ਤੁਸੀਂ ਗੱਲ ਕੀਤੀ, ਤੇ ਉਹਦੇ ਬਾਰੇ ਤੁਸੀਂ ਕੀ?
ਫ੍ਰੀ ਇੱਕ ਸਿਲਾਈ ਸੈਂਟਰ ਚਲਾਇਆ ਸੀ। ਸਾਡਾ ਮੋਟਿਵ ਇਹੀ ਸੀ ਕਿ ਹਰ ਲੜਕੀ ਜਿਹੜੀ ਹੈ ਆਪਣੇ ਹੱਥ ਦੇ ਵਿੱਚ ਇੱਕ ਹੁਨਰ ਲੈ ਕੇ ਜਾਏ ਕਿ ਤਾਂ ਕਿ ਉਹਨੂੰ ਕਦੇ ਵੀ ਆਉਣ ਵਾਲੇ ਜੀਵਨ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਮੁਸੀਬਤ ਦਾ ਸਾਹਮਣਾ ਨਾ ਕਰਨਾ ਪਏ। ਆਪਣੀ ਜ਼ਰੂਰਤਾਂ ਲਈ ਤਾਂ ਉਹ ਜ਼ਰੂਰ ਸਿਲਾਈ ਕਰੇਗੀ ਕਰੇਗੀ, ਲੇਕਿਨ ਅਦ ਵੱਧ ਤੋਂ ਵੱਧ ਮਤਲਬ ਜਦੋਂ ਵੀ ਉਹਨੂੰ ਜ਼ਰੂਰਤ ਪਏਗੀ ਤਾਂ ਉਹ ਆਪਣੀ ਕਮਾਈ ਦਾ ਸਾਧਨ ਵੀ ਇਹਦੇ ਨਾਲ ਬਣਾ ਸਕਦੀ ਹੈ। ਸਾਡੀ ਸੰਸਥਾ ਵੀ ਇਹਦੇ ਵਿੱਚ ਪੂਰਾ ਜੋ ਯੋਗਦਾਨ ਦਿੰਦੀ ਹੈ ਕਿ ਅਗਰ ਕੋਈ ਸੈਲਫ ਇੰਪਲੋਇਮੈਂਟ ਕਰਨਾ ਚਾਹੁੰਦਾ ਤਾਂ ਉਹਦੇ ਵਿੱਚ ਅਸੀਂ ਪੂਰਾ ਸਹਿਯੋਗ ਦਿੰਦੇ ਹਾਂ।
ਸੋ ਆਪਣੇ ਨਾਲ ਕਹਿ ਦਈਏ ਇਸ ਟਾਈਮ ਮਾਲ ਆਪਣੇ ਮਦਰ ਇੰਡੀਆ ਸਕੂਲ ਦੇ ਜੋ ਪ੍ਰਿੰਸੀਪਲ ਵੀ ਮੌਜੂਦ ਨੇ, ਉਹ ਕਹਿ ਦਈਏ ਆਪਾਂ ਇੱਕ ਸਿੱਖਿਆ ਦੇ ਨਾਲ ਨਾਲ ਬੱਚਿਆਂ ਨੂੰ ਸਪੋਰਟ ਲਾਈਨ ਹੋ ਗਿਆ ਜੇ ਹੋਰ ਵੀ ਖੇਤਰਾਂ ਬਾਰੇ ਬਹੁਤ ਮੋਟੀਵੇਟ ਕਰਦੇ ਨੇ, ਉਹ ਮੋਟੀਵੇਟ ਹਰ ਚੀਜ਼ ਬਾਰੇ ਕਰਦੇ ਨੇ। ਸੋ ਆਪਾਂ ਉਹਨਾਂ ਪ੍ਰਿੰਸੀਪਲ ਮੈਮ ਨਾਲ ਵੀ ਗੱਲਬਾਤ ਕਰਾਂਗੇ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, good afternoon to all. First of all, I would like to welcome all the media incharges, all the media heads here in the Mother India campus. Sir, ਅੱਜ ਆਪਾਂ ਸਕੂਲ ਦੇ ਵਿੱਚ ਇਨਰਵੀਲ ਕਲੱਬ ਦੀ ਤਰਫ ਤੋਂ ਟੀਚਰਸ ਡੇ ਸੈਲੀਬ੍ਰੇਟ ਕਰ ਰਹੇ ਹਾਂ ਔਰ ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਨੂੰ ਸਿਲਾਈ ਸੈਂਟਰ ਜਿਹੜਾ ਅਸੀਂ ਇਨਰਵੀਲ ਦੇ ਅੰਡਰ ਓਪਨ ਕੀਤਾ ਸੀਗਾ, ਉਸ ਨੂੰ ਵਨ ਈਅਰ ਕੰਪਲੀਟ ਹੋ ਗਿਆ ਤੇ ਇੱਕ ਕੋਰਸ ਸਰਟੀਫਿਕੇਟ ਬੱਚਿਆਂ ਨੂੰ ਵਨ ਈਅਰ ਦਾ ਆਪਾਂ ਅੱਜ ਡਿਸਟਰੀਬਿਊਟ ਕਰ ਰਹੇ ਹਾਂ। ਤਾਂ ਅਸੀਂ ਬਹੁਤ ਹੈਲਪਫੁਲ ਇਸ ਚੀਜ਼ ਲਈ ਸੁਸਾਇਟੀ ਦੇ ਵਿੱਚ ਇਸ ਚੀਜ਼ ਨੂੰ ਸਰਵ ਕਰਨ ਦੇ ਲਈ ਅੱਗੇ ਆਏ ਸੀਗੇ ਕਿ ਇੱਕ ਸਟੂਡੈਂਟ ਦੇ ਵਿੱਚ, ਇੱਕ ਬੱਚੇ ਦੇ ਵਿੱਚ ਇੱਕ ਸਕਿੱਲ ਆਪਾਂ ਅੰਦਰ ਪਾਈਏ ਤਾਂ ਕਿ ਕੱਲ੍ਹ ਬੱਚਾ ਮਾਰ ਨਾ ਖਾਏ ਕਿਤੇ ਜਾ ਕੇ। ਦੇਖੋ, ਅੱਜ ਕੱਲ੍ਹ ਦਾ ਟਾਈਮ ਜੋ ਹੈ, ਵੈਸੇ ਤਾਂ ਲੜਕੀਆਂ ਲੜਕਿਆਂ ਦੇ ਬਰਾਬਰ ਚੱਲ ਰਹੀਆਂ ਨੇ, ਪਰ ਇੱਕ ਸਕਿੱਲ ਲੜਕੀਆਂ ਦੇ ਹੱਥ 'ਚ ਹੋਣੀ ਬਹੁਤ ਜ਼ਰੂਰੀ ਹੈ। ਅਗਰ ਉਹਨਾਂ ਦੇ ਹੱਥ 'ਚ ਕੋਈ ਵੀ ਸਕਿੱਲ ਹੈ, ਉਹ ਘਰ ਦੇ ਕੰਮ ਛੱਡ ਕੇ ਪੈਰਲਲ ਇੱਕ ਅਰਨਿੰਗ ਹੈਂਡ ਬਣ ਸਕਦੀਆਂ ਨੇ। ਇਹ ਮੋਟਿਵ ਲੈ ਕੇ ਅਸੀਂ ਚੱਲੇ ਸੀ ਤੇ ਸਾਡੇ ਬੱਚਿਆਂ ਦਾ ਬਹੁਤ ਅੱਛਾ ਰਿਸਪੌਂਸ ਆ ਰਿਹਾ ਹੈ। ਸਰ, ਉਸ ਦੇ ਨਾਲ ਆਪਾਂ ਅੱਜ ਟੀਚਰਸ ਨੂੰ ਵੀ ਐਪਰੀਸ਼ੀਏਟ ਕਰ ਰਹੇ ਹਾਂ। From the different different schools we invited the teachers, ਜਿਨ੍ਹਾਂ ਨੇ ਐਜੂਕੇਸ਼ਨ ਲਾਈਨ ਦੇ ਵਿੱਚ ਬਹੁਤ ਜ਼ਿਆਦਾ ਸਾਨੂੰ ਸਪੋਰਟ ਕੀਤਾ ਹੈ, ਆਪਣੇ ਬੱਚਿਆਂ ਨੂੰ ਬਹੁਤ ਫਰਨਿਸ਼ ਕੀਤਾ, ਉਹਨਾਂ ਨੂੰ ਮੋਲਡ ਕੀਤਾ ਹੈ। ਤੇ ਉਸ ਦੇ ਨਾਲ ਨਾਲ ਅੱਜ ਅਗਰ ਦੇਖੋ, ਐਪਰੀਸੀਏਸ਼ਨ ਸਭ ਨੂੰ ਚਾਹੀਦੀ ਹੁੰਦੀ ਹੈ ਜੀ। ਐਪਰੀਸੀਏਸ਼ਨ ਮਿਲੇਗੀ ਤਾਂ ਉਹ ਆਪਣਾ ਕੰਮ ਸ਼ਾਇਦ ਹੋਰ ਬਖੂਬੀਅਤ ਦੇ ਨਾਲ ਕੱਢ ਕੇ ਬਾਹਰ ਲੈ ਕੇ ਆਉਣਗੇ। ਟੀਚਰ ਦਾ ਦਰਜਾ ਸਭ ਤੋਂ ਉੱਪਰ ਦਰਜਾ ਮੰਨਿਆ ਗਿਆ ਹੈ ਜੀ। ਅਗਰ ਇੱਕ ਟੀਚਰ ਹੈ ਤਾਂ ਇਹ ਸਮਾਜ ਹੈ ਜੀ, ਉਹ ਤਾਂ ਇਹ ਨੇਸ਼ਨ ਆਪਣਾ ਸਟੈਂਡ ਕਰ ਰਹੇ ਹੈ। Teacher is a nation builder. ਤਾਂ ਟੀਚਰ ਹੈ, ਉਹਦੀ ਇੱਜ਼ਤ ਹੈ, ਤਾਂ ਆਪਾਂ ਖੜ੍ਹੇ ਹਾਂ ਜੀ। ਤਾਂ ਇੱਕ ਟੀਚਰ, ਇੱਕ ਟੀਚਿੰਗ ਇੱਕ ਐਸਾ ਪ੍ਰੋਫੈਸ਼ਨ ਹੈ ਜਿਸ ਤੋਂ ਸਾਰੇ ਪ੍ਰੋਫੈਸ਼ਨ ਓਪਨ ਹੁੰਦੇ ਨੇ। ਤਾਂ ਉਹਨਾਂ ਨੂੰ ਕਿਵੇਂ ਰਿਸਪੈਕਟ ਦੇਣੀ ਹੈ, ਅੱਜ ਮੀਡੀਆ ਦੀ ਹੈਲਪ ਨਾਲ ਅਸੀਂ ਇਹ ਸਾਰਾ ਮੈਸੇਜ ਸਪਰੈਡ ਕਰਨਾ ਚਾਹੁੰਦੇ ਹਾਂ ਹਰ ਜਗ੍ਹਾ 'ਤੇ।
ਸੋ ਆਪਾਂ ਕਹਿ ਦਈਏ ਕਿ ਮੈਮ ਨੀਤਿਕਾ ਗੁਪਤਾ ਨੇ ਬਹੁਤ ਵੱਡੀ, ਬਹੁਤ ਸਲਾਹਨਾਯੋਗ ਜੋ ਗੱਲ ਕੀਤੀ ਹੈ ਕਿ ਪੇਰੈਂਟਸ ਦੇ ਨਾਲ ਨਾਲ ਜਿਹਦਾ ਸੈਕੰਡ ਗੁਰੂ ਹੁੰਦਾ ਹੈ, ਫਸਟ ਗੁਰੂ ਜਾਂ ਸੈਕੰਡ ਗੁਰੂ ਲਾ ਲਓ, ਆਪਣਾ ਇੱਕ ਟੀਚਰ ਹੀ ਹੁੰਦਾ ਜੋ ਬੱਚਿਆਂ ਨੂੰ ਸਫਲਤਾ ਦੇ ਵੱਲ ਲੈ ਕੇ ਜਾਂਦਾ ਹੈ। ਸੋ ਤੁਸੀਂ ਹੋਰ ਵੀ ਟੀਚਰਸ ਮੌਜੂਦ ਨੇ ਜਿਨ੍ਹਾਂ ਨੂੰ ਅੱਜ ਐਪਰੀਸ਼ੀਏਟ ਕੀਤਾ ਗਿਆ ਹੈ, ਮਾਨ ਸਨਮਾਨ ਜਿਨ੍ਹਾਂ ਦਾ ਅੱਜ ਕੀਤਾ ਗਿਆ ਹੈ। ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਵੈਸੇ ਸਾਡੇ ਪ੍ਰੈਜ਼ੀਡੈਂਟ ਮਿਸਿਸ ਹਰਸ਼ ਗੇਰਾ ਬਹੁਤ ਹੀ ਵਧੀਆ ਉਪਰਾਲੇ ਕਰ ਰਹੇ ਨੇ ਆਪਣੇ ਸ਼ਹਿਰ ਦੀ ਤਰੱਕੀ ਵਾਸਤੇ, ਅਤੇ ਅਸੀਂ ਜੋ ਮੇਰਾ ਉਹਨਾਂ ਨੂੰ ਸੁਝਾਅ ਸੀ ਪਿਛਲੀ ਵਾਰ ਕਿ ਆਪਾਂ ਆਪਣੇ ਜੇ ਇੱਕ ਪਿੰਡ ਸਮਾਰਟ ਵਿਲੇਜ ਬਣ ਸਕਦਾ ਤਾਂ ਆਪਣਾ ਟਾਊਨ ਜਿਹੜਾ ਹੈ ਉਹ ਸਮਾਰਟ ਟਾਊਨ ਕਿਉਂ ਨਹੀਂ ਬਣ ਸਕਦਾ? ਤਾਂ ਅਸੀਂ ਉਹਦੇ ਲਈ ਬਹੁਤ ਸਾਰੀਆਂ ਉਹਨਾਂ ਨੂੰ ਮੈਂ ਤਰੀਕੇ ਦੱਸੇ ਸੀ ਅਤੇ ਅੱਜ ਦੀ ਮੀਟਿੰਗ 'ਚ ਵੀ ਮੈਂ ਉਹਨਾਂ ਉੱਤੇ ਇੰਪਲੀਮੈਂਟੇਸ਼ਨ ਕਰਨ ਜਾ ਰਹੀ ਹਾਂ। ਡਿਸਕਸ ਕਰਾਂਗੇ ਸਾਰਿਆਂ ਨਾਲ ਅਤੇ ਸਾਡੀ ਕੋਸ਼ਿਸ਼ ਰਹੇਗੀ ਕਿ ਪਾਤੜਾਂ ਪੂਰਾ ਸਾਫ ਸੁਥਰਾ ਅਤੇ ਹਰਿਆ ਭਰਿਆ ਹੋਵੇ। ਅਤੇ ਉਹਦੇ ਉੱਪਰ ਅੱਜ ਅਸੀਂ ਬਹੁਤ ਸਾਰੀਆਂ ਇੱਥੇ ਪੋਲੀ ਬੈਗਸ ਬੰਦ ਕਰਨ ਦਾ ਪਲੈਨ ਕਰ ਰਹੇ ਸੀ ਅਤੇ ਅਸੀਂ ਆਪਣੇ ਚੀਫ ਗੈਸਟ ਵੀ ਸਰਦਾਰ ਸੁਖਦੇਵ ਸਿੰਘ ਜੀ ਬੈਲਜੀਅਮ ਬੁਲਾਏ ਨੇ, ਜੋ ਕਿ ਇਨਰ ਵੀਲ ਕਲੱਬ ਤੋਂ ਡੋਨੇਸ਼ਨ ਦੇ ਹੀ ਰਿਹਾ, ਬਟ ਸਾਨੂੰ ਉਹ ਬਾਹਰੋਂ ਆਏ ਨੇ ਅਤੇ ਉਹ ਚਾਹੁੰਦੇ ਨੇ ਕਿ ਇੱਥੋਂ ਦੇ ਸਮਾਜ 'ਚ ਜਿਹੜਾ ਹੈ ਉਹ ਮਤਲਬ ਸਾਰੇ ਸਾਫ਼ ਸੁਥਰਾ, ਜਿਵੇਂ ਫੋਰਨ ਕੰਟਰੀਜ਼ ਦੇ ਵਿੱਚ ਹੈ, ਤਾਂ ਮੇਰਾ ਪਾਤੜਾਂ ਵੀ ਉਸ ਤਰ੍ਹਾਂ ਦਾ ਹੀ ਬਣੇ, ਅਤੇ ਅਸੀਂ ਉਹਦੇ ਉੱਪਰ ਕੰਮ ਕਰ ਰਹੇ ਹਾਂ ਅਤੇ ਅਸੀਂ ਚਾਹੁੰਦੇ ਹਾਂ ਕਿ ਫਿਊਚਰ ਦੇ ਵਿੱਚ ਅਸੀਂ ਓਨਾ ਹੀ ਸੋਹਣਾ ਬਾਹਰਲੇ ਦੇਸ਼ਾਂ ਵਰਗਾ ਆਪਣੇ ਪਾਤੜਾਂ ਨੂੰ ਬਣਾ ਸਕੀਏ। ਅਤੇ ਉਹਦੇ ਲਈ ਸਾਡਾ ਸਭ ਤੋਂ ਪਹਿਲਾ ਪ੍ਰੋਜੈਕਟ ਹੈ ਕਿ ਅਸੀਂ ਪਲਾਂਟਸ, ਗ੍ਰੀਨ ਪਲਾਂਟਸ ਕੁਛ ਲਗਾਏ ਵੀ ਨੇ ਅਤੇ ਉਸ ਤੋਂ ਬਿਨਾਂ ਵੱਡੇ ਡਸਟਬਿਨਸ ਪਬਲਿਕ ਪਲੇਸਿਸ 'ਤੇ, ਲੋਕੈਲਿਟੀਜ਼ ਦੀ ਦੇਖ ਰੇਖ। ਅਸੀਂ ਫਿਫਟੀ ਇਨਰ ਵੀਲ ਕਲੱਬ ਮੈਂਬਰਸ ਹਾਂ ਅਤੇ ਇਹ ਸਾਰੀਆਂ ਲੇਡੀਜ਼ ਆਪਣੇ ਆਪਣੇ ਏਰੀਏ ਦੇ, ਆਪਣੇ ਘਰ ਦੇ ਨਾਲ ਨਾਲ ਆਪਣੇ ਏਰੀਏ ਦੀ ਸਫਾਈ ਵੀ ਦੇਖਣਗੀਆਂ। ਸੋ ਇਹਦੇ ਉੱਪਰ ਅਸੀਂ ਅੱਜ ਮੇਰਾ ਲੈਕਚਰ ਵੀ ਹੈ ਇਸ ਤੋਂ ਬਾਅਦ, ਅਤੇ ਅਸੀਂ ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਅਸੀਂ ਪਾਤੜਾਂ ਨੂੰ ਸਾਫ਼ ਸੁਥਰਾ ਅਤੇ ਹਰਾ ਭਰਿਆ ਬਣਾ ਸਕੀਏ।
ਤੁਹਾਡੀ ਬਹੁਤ ਵੱਡੀ ਸੋਚ ਹੈ, ਬਹੁਤ ਵੱਡਾ ਜੋ ਤੁਸੀਂ ਉਪਰਾਲਾ ਆਪਣੇ ਟਾਊਨ ਦੇ ਲਈ ਜੋ ਕਰਨ ਜਾ ਰਹੇ ਹੋ।
ਇੱਕ ਕੋਸ਼ਿਸ਼ ਕਰਨ ਜਾ ਰਹੇ ਹਾਂ। ਵੈਸੇ ਇਹ ਬਹੁਤ ਵੱਡਾ ਟਾਰਗੇਟ ਹੈ ਕਿਉਂਕਿ ਵਿਦਆਊਟ ਟੀਮ ਵਰਕ ਇਹ ਪੋਸੀਬਲ ਨਹੀਂ ਹੈ ਅਤੇ।
फ्री में बच्चों को, स्टूडेंट्स को स्टिचिंग सिखाई है एंड उनके भविष्य को रोशन बनाया है। All participants to please come.
उस शिक्षक को नतमस्तक प्रणाम करें, उस शिक्षक को नतमस्तक प्रणाम करें। फिर हम अंतर मन में अपने ध्यान धरें। ज्ञान के दाता का हम नित सम्मान करें, फिर हम अंतर मन में अपने ध्यान धरें। फिर हम अंतर।
पोशाक पहनूं मैं वो पहनूं।